ਇੱਕ ਵਾਰ ਦੀ ਗੱਲ ਹੈ, ਬੁੱਧ ਆਸ਼ਰਮ 'ਚ ਰਹਿਣ ਵਾਲਾ ਇੱਕ ਵਿਦਿਆਰਥੀ ਬਹੁਤ ਹੀ ਗੁੱਸੇ ਵਿੱਚ ਆਪਣੇ ਗੁਰੂ ਦੇ ਕੋਲ ਆਉਂਦਾ ਹੈ ਤੇ ਕਹਿੰਦਾ ਹੈ, ਤੇ ਗੁਰੂ ਜੀ, ਆਸ਼ਰਮ 'ਚ ਦੂਜੇ ਰਹਿਣ ਵਾਲੇ ਵਿਦਿਆਰਥੀ ਮੇਰਾ ਇਹ ਕਹਿ ਕੇ ਮਜ਼ਾਕ ਉਡਾਉਂਦੇ ਨੇ ਤਾਂ ਮੇਰੇ ਘਰ ਵਿੱਚ ਕੁਛ ਖਾਣ ਨੂੰ ਵੀ ਨਹੀਂ ਹੈ, ਮੈਂ ਬਹੁਤ ਗਰੀਬ ਹਾਂ, ਮੇਰੇ ਪਿਤਾ ਸ਼ਰਾਬ ਪੀ ਕੇ ਅਤੇ ਮੇਰੀ ਮਾਂ ਮੇਰੇ ਭੈਣ ਭਰਾਵਾਂ ਨੂੰ ਬਹੁਤ ਕੁੱਟਦੇ ਮਾਰਦੇ ਨੇ। ਉਹ ਬੁੱਧ ਸਾਧੂ ਬਹੁਤ ਸੁਲਝੇ ਹੋਏ ਵਿਅਕਤੀ ਸੀ। ਉਹਨਾਂ ਨੇ ਉਹ ਵਿਅਕਤੀ ਦੀ ਗੱਲ ਬਹੁਤ ਧਿਆਨ ਨਾਲ ਸੁਣੀ ਅਤੇ ਉਸ ਤੋਂ ਪੁੱਛਿਆ, ਤੇ ਤੇਰੇ ਸਾਥੀਆਂ ਨੂੰ ਇਹ ਗੱਲ ਕਿਵੇਂ ਪਤਾ ਲੱਗੀ ਤੇ ਤੂੰ ਬਹੁਤ ਗਰੀਬ ਹੈ, ਤੇਰੇ ਪਿਤਾ ਸ਼ਰਾਬ ਪੀਂਦੇ ਨੇ? ਤੇ ਵਿਦਿਆਰਥੀ ਨੇ ਕਿਹਾ, ਤੇ ਗੁਰੂ ਜੀ, ਅਸਲ ਵਿੱਚ ਆਪਣੇ ਦੋਸਤਾਂ ਤੋਂ ਹੌਸਲਾ ਮਿਲਣ ਦੀ ਉਮੀਦ ਵਿੱਚ ਮੈਂ ਖੁਦ ਹੀ ਇਹ ਗੱਲਾਂ ਉਹਨਾਂ ਨੂੰ ਦੱਸੀਆਂ ਸੀ। ਇਹ ਸੁਣ ਕੇ ਗੁਰੂ ਨੇ ਕਿਹਾ, ਤੇ ਜੇਕਰ ਤੇਰੇ ਦੋਸਤ ਮਜ਼ਾਕ ਉਡਾਉਂਦੇ ਨੇ ਤਾਂ ਇਸ ਵਿੱਚ ਤੇਰੀ ਹੀ ਗਲਤੀ ਹੈ, ਕਿਉਂਕਿ ਤੈਨੂੰ ਇਹ ਗੱਲਾਂ ਆਪਣੇ ਤੱਕ ਹੀ ਸੀਮਿਤ ਰੱਖਣੀਆਂ ਚਾਹੀਦੀਆਂ ਸੀ। ਸਾਡੇ ਜੀਵਨ ਵਿੱਚ ਕੁਝ ਚੀਜ਼ਾਂ ਅਜਿਹੀਆਂ ਹੀ ਹੁੰਦੀਆਂ ਨੇ ਜੋ ਸਾਨੂੰ ਕੇਵਲ ਆਪਣੇ ਤੱਕ ਹੀ ਰੱਖਣੀਆਂ ਚਾਹੀਦੀਆਂ ਨੇ। ਤੂੰ ਉਹਨਾਂ ਨੂੰ ਦੂਸਰਿਆਂ ਨੂੰ ਦੱਸਣ ਦੀ ਗਲਤੀ ਕਰ ਦਿੱਤੀ ਹੈ। ਉਸ ਬੱਚੇ ਨੇ ਕਿਹਾ, ਤੇ ਗੁਰੂ ਜੀ, ਤਾਂ ਮੈਂ ਹੁਣ ਕੀ ਕਰ ਸਕਦਾ? ਬੁੱਧ ਸਾਧੂ ਨੇ ਕਿਹਾ, ਤਾਂ ਹੁਣ ਜੋ ਹੋ ਗਿਆ ਤੇ ਉਸ ਨੂੰ ਬਦਲਿਆ ਤਾਂ ਨਹੀਂ ਜਾ ਸਕਦਾ। ਅੱਜ ਮੈਂ ਤੈਨੂੰ ਸੱਤ ਅਜਿਹੀਆਂ ਚੀਜ਼ਾਂ ਬਾਰੇ ਦੱਸਾਂਗਾ ਜਿਨ੍ਹਾਂ ਦੇ ਬਾਰੇ ਤੂੰ ਕਿਸੇ ਨੂੰ ਵੀ ਨਹੀਂ ਦੱਸਣਾ, ਫਿਰ ਭਾਵੇਂ ਉਹ ਤੇਰੇ ਦੋਸਤ ਹੋਣ, ਫਿਰ ਸਕੇ ਸੰਬੰਧੀ। ਵਿਦਿਆਰਥੀ ਨੇ ਬਹੁਤ ਸੁਤੰਤਰਤਾ ਨਾਲ ਕਿਹਾ, ਤੇ ਦੱਸੋ ਗੁਰੂ ਜੀ, ਕਿਹੜੀਆਂ ਉਹ ਸੱਤ ਗੱਲਾਂ ਨੇ ਜਿਨ੍ਹਾਂ ਦੇ ਬਾਰੇ ਕਿਸੇ ਨਾਲ ਵੀ ਗੱਲ ਨਹੀਂ ਕਰਨੀ? ਗੁਰੂ ਨੇ ਕਿਹਾ, ਪਹਿਲੀ ਗੱਲ ਜੋ ਤੂੰ ਕਿਸੇ ਨੂੰ ਨਹੀਂ ਦੱਸਣੀ, ਉਹ ਏ ਤੇਰੇ ਜੀਵਨ ਦਾ ਟੀਚਾ, ਲਕਸ਼ ਤੇ ਤੇਰੇ ਸੁਪਨੇ। ਅਸੀਂ ਅਕਸਰ ਲੋਕਾਂ ਦੀਆਂ ਨਜ਼ਰਾਂ ਵਿੱਚ ਵੱਡਾ ਬਣਨ ਤੇ ਇਹ ਦਿਖਾਉਣ ਵਿੱਚ ਅਸੀਂ ਕਿੰਨੀ ਦੂਰ ਦੀ ਸੋਚ ਰੱਖਦੇ ਹਾਂ, ਅਸੀਂ ਆਪਣੇ ਟੀਚੇ ਤੇ ਜੀਵਨ ਦੇ ਸੁਪਨੇ ਲੋਕਾਂ ਦੇ ਸਾਹਮਣੇ ਰੱਖ ਦਿੰਦੇ ਹਾਂ। ਹਾਲਾਂਕਿ ਦੱਸਣਾ ਗਲਤ ਨਹੀਂ ਹੈ, ਪਰ ਜੇ ਅਸੀਂ ਅਜਿਹਾ ਕਰਦੇ ਹਾਂ ਤਾਂ ਸਾਡੇ ਅੰਦਰ ਸੰਤੁਸ਼ਟੀ ਆ ਜਾਂਦੀ ਹੈ, ਜਿਸ ਨਾਲੋਂ ਸਾਡੇ ਅੰਦਰ ਉਹ ਟੀਚੇ ਦੇ ਪ੍ਰਤੀ ਉਹ ਜਨੂੰਨ, ਉਹ ਸਮਰਪਣ ਨਹੀਂ ਰਹਿ ਜਾਂਦਾ ਜਿਹੜਾ ਅਸੀਂ ਲੋਕਾਂ ਨੂੰ ਆਪਣੇ ਸੁਪਨੇ ਦੱਸਣ ਤੋਂ ਪਹਿਲਾਂ ਹੀ ਜਿਸ ਦੀ ਇਸ ਗੱਲ ਦੀ ਸੰਭਾਵਨਾ ਵੱਧ ਜਾਂਦੀ ਹੈ।
ਅਸੀਂ ਆਪਣੇ ਟੀਚੇ ਨੂੰ ਹਾਸਲ ਕਰਨ ਤੋਂ ਖੁੰਝ ਜਾਈਏ, ਕਿਉਂਕਿ ਹੁਣ ਆਪਣੇ ਟੀਚੇ ਅਤੇ ਆਪਣੇ ਸੁਪਨੇ ਲੋਕਾਂ ਨੂੰ ਦੱਸੇ ਹੋਏ ਨੇ ਅਤੇ ਉਹਨਾਂ ਦੀਆਂ ਉਮੀਦਾਂ ਸਾਡੇ ਤੋਂ ਵੱਧ ਜਾਂਦੀਆਂ ਨੇ। ਉਹ ਸਾਡੇ 'ਤੇ ਜ਼ਿਆਦਾ ਧਿਆਨ ਦੇਣ ਲੱਗ ਜਾਂਦੇ ਨੇ, ਜਿਹੜਾ ਕਿ ਅੰਤ ਵਿੱਚ ਸਾਡੇ ਤਣਾਅ ਨੂੰ ਵਧਾ ਦਿੰਦਾ ਏ। ਫਿਰ ਇਹ ਤਣਾਅ ਸਾਡੀ ਜ਼ਿੰਦਗੀ ਨੂੰ ਡਾਵਾਂਡੋਲ ਕਰ ਦਿੰਦਾ ਏ। ਗੁਰੂ ਨੇ ਕਿਹਾ, ਅਤੇ ਦੂਸਰੀ ਚੀਜ਼ ਜਿਸ ਦੇ ਬਾਰੇ ਕਿਸੇ ਨਾਲ ਗੱਲ ਨਹੀਂ ਕਰਨੀ, ਉਹ ਏ ਤੇਰੇ ਜੀਵਨ ਦੀਆਂ ਸਮੱਸਿਆਵਾਂ, ਜੀਵਨ ਦੀਆਂ ਪਰੇਸ਼ਾਨੀਆਂ। ਦੂਸਰਿਆਂ ਨੂੰ ਆਪਣੇ ਜੀਵਨ ਦੀਆਂ ਪਰੇਸ਼ਾਨੀਆਂ ਦੱਸਣਾ ਅਸਲ ਵਿੱਚ ਆਪਣੇ ਨਵੀਂ ਪਰੇਸ਼ਾਨੀ ਖੜ੍ਹੀ ਕਰਨ ਵਿੱਚ ਬਦਲ ਜਾਏ। ਹਾਲਾਂਕਿ ਜਦੋਂ ਅਸੀਂ ਆਪਣੀ ਪਰੇਸ਼ਾਨੀ ਕਿਸੇ ਨਾਲ ਸਾਂਝੀ ਕਰਦੇ ਹਾਂ, ਉਹ ਸਮੇਂ ਸਾਨੂੰ ਥੋੜ੍ਹਾ ਜਿਹਾ ਹਲਕਾ ਮਹਿਸੂਸ ਹੁੰਦਾ ਹੈ ਅਤੇ ਅੰਦਰੋਂ ਥੋੜ੍ਹਾ ਦੁੱਖ ਵੀ ਘਟਦਾ ਹੈ। ਅਤੇ ਜ਼ਿਆਦਾਤਰ ਲੋਕ ਸਾਡੀਆਂ ਪਰੇਸ਼ਾਨੀਆਂ ਨੂੰ ਘਟਾਉਂਦੇ ਨਹੀਂ, ਬਲਕਿ ਹੋਰ ਨਵੀਆਂ ਪਰੇਸ਼ਾਨੀਆਂ ਖੜ੍ਹੀਆਂ ਕਰ ਦਿੰਦੇ ਨੇ। ਅਸੀਂ ਜਿੰਨੇ ਵੀ ਲੋਕ ਆਪਣੇ ਲੋਕਾਂ ਨਾਲ ਪਰੇਸ਼ਾਨੀਆਂ ਖੜ੍ਹੀਆਂ ਕਰਦੇ ਹਾਂ, ਉਹਨਾਂ ਵਿੱਚੋਂ ਵੀਹ ਪਰਸੈਂਟ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ, ਸੱਤਰ ਪਰਸੈਂਟ ਲੋਕਾਂ ਨੂੰ ਤਾਂ ਇਹ ਜਾਣ ਕੇ ਖੁਸ਼ੀ ਹੁੰਦੀ ਹੈ ਅਤੇ ਸਾਡੇ ਜੀਵਨ ਵਿੱਚ ਪਰੇਸ਼ਾਨੀਆਂ ਨੇ, ਅਤੇ ਕੇਵਲ ਦਸ ਪਰਸੈਂਟ ਹੀ ਲੋਕ ਅਜਿਹੇ ਹੁੰਦੇ ਨੇ ਜੋ ਸੱਚਮੁੱਚ ਸਾਡੀਆਂ ਪਰੇਸ਼ਾਨੀਆਂ ਦੀ ਪਰਵਾਹ ਕਰਦੇ ਨੇ। ਇਸ ਲਈ ਆਪਣੇ ਕਿਸੇ ਨੂੰ ਵੀ ਆਪਣੇ ਜੀਵਨ ਦੀ ਸਮੱਸਿਆ ਦੱਸਣ ਤੋਂ ਪਹਿਲਾਂ ਕਈ ਵਾਰ ਸੋਚ ਲੈਣਾ। ਗੁਰੂ ਨੇ ਅੱਗੇ ਕਿਹਾ, ਅਤੇ ਤੀਸਰੀ ਗੱਲ ਜੋ ਕਿਸੇ ਨਾਲ ਸਾਂਝੀ ਨਹੀਂ ਕਰਨੀ, ਉਹ ਹੈ ਤੇਰੀਆਂ ਪਰਿਵਾਰਕ ਸਮੱਸਿਆਵਾਂ। ਹਰ ਪਰਿਵਾਰ ਵਿੱਚ ਆਪਣੇ ਵਿਵਾਦ ਅਤੇ ਸਮੱਸਿਆਵਾਂ ਹੁੰਦੀਆਂ ਹੀ ਨੇ। ਹਰ ਪਰਿਵਾਰ ਦਾ ਆਪਣਾ ਇੱਕ ਕੰਮ ਕਰਨ ਦਾ ਤਰੀਕਾ ਵੀ ਹੁੰਦਾ ਹੈ। ਭਾਵੇਂ ਤੁਹਾਡੇ ਪਰਿਵਾਰਕ ਸੰਬੰਧ ਕਿਵੇਂ ਵੀ ਹੋਣ, ਪਰਿਵਾਰ ਵਾਲੇ ਜਾਂ ਨਫ਼ਰਤ ਵਾਲੇ, ਤੁਹਾਨੂੰ ਇਹਨਾਂ ਸੰਬੰਧਾਂ 'ਤੇ ਅਤੇ ਆਪਸੀ ਤਣਾਅ ਦੇ ਬਾਰੇ ਅਤੇ ਕਿਸੇ ਬਾਹਰੀ ਇਨਸਾਨ ਨਾਲ ਗੱਲ ਨਹੀਂ ਚਾਹੀ ਕਰਨੀ ਚਾਹੀਦੀ, ਕਿਉਂਕਿ ਇਸ ਨਾਲ ਕੁਝ ਵੀ ਸੁਲਝਣ ਵਾਲਾ ਨਹੀਂ ਹੈ। ਇਹ ਬਾਹਰੀ ਇਨਸਾਨ ਪਰਿਵਾਰ ਦੇ ਇਸ ਕਲੇਸ਼ ਦਾ ਪੂਰਾ ਪੂਰਾ ਫਾਇਦਾ ਉਠਾਉਣ ਦੀ ਵੀ ਕੋਸ਼ਿਸ਼ ਕਰਦਾ ਹੈ। ਇਸ ਲਈ ਤੁਹਾਨੂੰ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਬੈਠ ਕੇ ਹੀ ਖੁਦ ਆਪਣੀਆਂ ਸਮੱਸਿਆਵਾਂ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਚੌਥੀ ਗੱਲ ਦੱਸਦਿਆਂ ਗੁਰੂ ਨੇ ਕਿਹਾ, ਲੋਕਾਂ ਨਾਲ ਕਦੇ ਵੀ ਇਸ ਚੀਜ਼ ਦੇ ਬਾਰੇ ਗੱਲ ਨਹੀਂ ਕਰਨੀ ਤੇ ਤੂੰ ਕਿੰਨਾ ਕਿੰਨਾ ਚੀਜ਼ਾਂ ਦਾ ਮਾਲਕ ਹੈ।
ਤੇ ਤੇਰੇ ਕੋਲੇ ਕੀ ਕੀ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖੀਂ, ਜਦੋਂ ਤੂੰ ਲੋਕਾਂ ਦੇ ਸਾਹਮਣੇ ਆਪਣੀਆਂ ਚੀਜ਼ਾਂ ਬਾਰੇ ਪੁਲ ਬੰਨ੍ਹਣ ਲੱਗ ਜਾਏਗਾ ਤੇ ਲੋਕ ਬਹੁਤ ਆਸਾਨੀ ਦੇ ਨਾਲ ਇਸ ਦਾ ਗਲਤ ਮਤਲਬ ਕੱਢ ਲੈਂਦੇ ਨੇ। ਹੋ ਸਕਦਾ ਹੈ ਤੂੰ ਆਪਣੀਆਂ ਗੱਲਾਂ ਨਾਲ ਕਿਸੇ ਨੂੰ ਨੀਵਾਂ ਨਾ ਦਿਖਾਉਣਾ ਚਾਹੁੰਦਾ ਹੋਵੇ ਤੇ ਸਿਰਫ ਉਹਨਾਂ ਨੂੰ ਦੱਸ ਰਿਹਾ ਹੈ ਤੇਰੇ ਕੋਲੇ ਕੀ ਕੀ ਹੈ, ਤਾਂ ਫਿਰ ਵੀ ਲੋਕ ਤੇਰੀਆਂ ਗੱਲਾਂ ਨੂੰ ਗਲਤ ਤਰੀਕੇ ਨਾਲ ਲੈ ਸਕਦੇ ਨੇ। ਅਕਸਰ ਜਦੋਂ ਆਪਣੇ ਬਾਰੇ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਈਏ, ਇਸ ਨਾਲ ਸਾਹਮਣੇ ਵਾਲੇ ਨੂੰ ਸੱਟ ਜਿਹੀ ਲੱਗਦੀ ਹੈ। ਉਸ ਨੂੰ ਇੱਦਾਂ ਲੱਗਦਾ ਅਸੀਂ ਉਸ ਨੂੰ ਛੋਟਾ ਮਹਿਸੂਸ ਕਰ ਰਹੇ ਹਾਂ। ਕੋਈ ਵੀ ਇਨਸਾਨ ਸਾਹਮਣੇ ਕਿਸੇ ਦੇ ਕੋਲੇ ਕਮਜ਼ੋਰ ਜਾਂ ਛੋਟਾ ਹੁੰਦਾ ਹੋਇਆ ਨਹੀਂ ਦੇਖ ਸਕਦਾ। ਇਸ ਲਈ ਹੋ ਸਕਦਾ ਉਹ ਤੇਰੇ ਸਾਹਮਣੇ ਕੁਝ ਨਾ ਬੋਲੇ, ਅੰਦਰ ਹੀ ਅੰਦਰ ਉਹ ਤੇਰੇ ਨਾਲ ਨਫ਼ਰਤ ਕਰਨਾ ਸ਼ੁਰੂ ਕਰ ਦੇਗਾ, ਤੇਰੇ ਤੋਂ ਦੂਰ ਹੋਣਾ ਸ਼ੁਰੂ ਕਰ ਦੇਗਾ, ਤੈਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਵੀ ਕਰੇਗਾ ਕਿ ਰੱਬ ਨਾ ਕਰੇ ਤੇਰੇ ਉੱਪਰ ਕੋਈ ਮੁਸੀਬਤ ਵੀ ਆ ਗਈ ਤੇ ਮਦਦ ਦੀ ਬਜਾਏ ਤੈਨੂੰ ਤਾਨੇ ਮਿਹਣੇ ਵੀ ਮਾਰੇ ਜਾਣਗੇ ਤੇ ਤੇਰੇ ਕੋਲ ਤਾਂ ਸਭ ਕੁਛ ਸੀ, ਹੁਣ ਆਪ ਹੀ ਸੰਭਲ। ਇਸ ਲਈ ਲੋਕਾਂ ਕੋਲੇ ਵੱਡੀਆਂ ਵੱਡੀਆਂ ਗੱਲਾਂ ਕਰਨ ਤੋਂ ਸੰਕੋਚ ਕਰੋ। ਲੋਕਾਂ ਦੇ ਸਾਹਮਣੇ ਆਪਣੀਆਂ ਚੀਜ਼ਾਂ ਦਾ ਦਿਖਾਵਾ ਇਸ ਲਈ ਨਹੀਂ ਕਰਨਾ ਚਾਹੀਦਾ ਕਿਉਂਕਿ ਹੋ ਸਕਦਾ ਤੇ ਤੇਰੇ ਕੋਲ ਸਭ ਕੁਝ ਹੋਵੇ, ਪਰ ਅਜਿਹੇ ਬਹੁਤ ਲੋਕ ਨੇ ਜਿਹੜੀਆਂ ਉਹਨਾਂ ਚੀਜ਼ਾਂ ਲਈ ਤਰਸਦੇ ਨੇ ਜੋ ਤੇਰੇ ਕੋਲ ਨੇ। ਦੁਨੀਆ ਵਿੱਚ ਅਜਿਹੇ ਬਹੁਤ ਲੋਕ ਨੇ ਜਿਨ੍ਹਾਂ ਕੋਲੇ ਪੀਣ ਲਈ ਸਾਫ਼ ਪਾਣੀ ਵੀ ਨਹੀਂ ਹੈ, ਖਾਣ ਲਈ ਭੋਜਨ ਵੀ ਨਹੀਂ ਹੈ। ਕਦੇ ਵੀ ਆਪਣੇ ਤੋਂ ਬਹੁਤ ਗਰੀਬ ਲੋਕਾਂ ਦੇ ਸਾਹਮਣੇ ਦਿਖਾਵਾ ਕਰਨ ਦੀ ਕੋਸ਼ਿਸ਼ ਨਾ ਕਰਿਓ, ਬਲਕਿ ਹੋ ਸਕਦਾ ਤੇ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ। ਗੁਰੂ ਨੇ ਕਿਹਾ ਤੇ ਪੰਜਵਾਂ, ਕਦੇ ਵੀ ਆਪਣੇ ਦਾਨ, ਕੀਤੀ ਗਈ ਮਦਦ ਤੇ ਪਰਉਪਕਾਰ ਦੇ ਕਰਮ ਪਰਉਪਕਾਰ ਦੇ ਕੰਮ ਨੂੰ ਲੋਕਾਂ ਦੇ ਸਾਹਮਣੇ ਨਾ ਦੱਸੋ। ਇਸ ਦੁਨੀਆ ਨੂੰ ਸਾਡੀ ਦਇਆ, ਦਾਨ, ਪਰਉਪਕਾਰ ਦੀ ਬਹੁਤ ਜ਼ਰੂਰਤ ਹੈ, ਪਰ ਜੇਕਰ ਤੁਸੀਂ ਇਹ ਕੁਝ ਸਭ ਇਸ ਲਈ ਕਰ ਰਹੇ ਹੋ ਤਾਂ ਕਿ ਦੂਸਰੇ ਤੁਹਾਨੂੰ ਪਸੰਦ ਕਰਨ, ਤੁਹਾਡੀ ਤਾਰੀਫ ਕਰਨ, ਤਾਂ ਕਿਰਪਾ ਕਰਕੇ ਇਸ ਨੂੰ ਬੰਦ ਕਰੋ। ਤੁਸੀਂ ਲੋਕਾਂ ਦੀ ਮਦਦ ਇਸ ਲਈ ਕਰਨੀ ਹੈ, ਤੁਹਾਨੂੰ ਇਹ ਅੰਦਰੋਂ ਸ਼ਾਂਤੀ, ਤੇ ਸੰਤੁਸ਼ਟੀ ਦਿੰਦਾ ਏ, ਨਾ ਕਿ ਇਸ ਲਈ ਤੇ ਸਮਾਜ ਤੁਹਾਡੀ ਤਾਰੀਫ ਕਰੇ। ਛੇਵੀਂ ਗੱਲ ਗੁਰੂ ਨੇ ਕਹੀ ਤੇ ਆਪਣੇ ਧਨ ਆਮਦਨੀ ਬਾਰੇ ਕਿਸੇ ਨੂੰ ਨਾ ਦੱਸੋ। ਇਹ ਇੱਕ ਅਜਿਹੀ ਗੱਲ ਹੈ ਜਿਸ ਨੂੰ ਆਪਣੇ ਤੇ ਆਪਣੇ ਪਰਿਵਾਰ ਤੱਕ ਹੀ ਸੀਮਿਤ ਰੱਖਣਾ ਚਾਹੀਦਾ ਹੈ। ਨਾ ਤਾਂ ਕਿਸੇ ਉਸ ਦੀ ਆਮਦਨ ਬਾਰੇ ਪੁੱਛੋ ਹੀ, ਨਾ ਹੀ ਲੋਕਾਂ ਨੂੰ ਆਪਣੀ ਆਮਦਨ ਬਾਰੇ ਦੱਸੋ, ਕਿਉਂਕਿ ਇਸ ਨਾਲ ਲੋਕ ਬਹੁਤ ਆਸਾਨੀ ਨਾਲ ਸਾਡੀ ਸਥਿਤੀ ਦਾ ਅਨੁਮਾਨ ਲਗਾ ਲੈਂਦੇ ਨੇ, ਜੋ ਕਿ ਸਾਡੇ ਲਈ ਸਹੀ ਨਹੀਂ ਹੈ। ਸੱਤਵੀਂ ਤੇ ਆਖਰੀ ਗੱਲ ਗੁਰੂ ਨੇ ਇਹ ਕਹੀ, ਸਫਲਤਾ ਦਾ ਰਾਜ਼ ਅਸੀਂ ਕਿੰਨਾ ਤਰੀਕਿਆਂ ਨਾਲ ਸਫਲਤਾ ਪਾਈ, ਇਹ ਦੱਸਣਾ ਗਲਤ ਨਹੀਂ ਹੈ ਜੇਕਰ ਕੋਈ ਇਨਸਾਨ ਉਸ ਤੋਂ ਸਿੱਖ ਕੇ ਆਪਣੀ ਮੰਜ਼ਿਲ ਪਾਉਣ ਦਾ ਰਸਤਾ ਬਣਾਵੇ। ਪਰ ਜ਼ਿਆਦਾਤਰ ਲੋਕ ਸਾਡੇ ਦੱਸੇ ਉੱਪਰ ਰਸਤੇ ਉੱਪਰ ਹੂਬਹੂ ਚੱਲਣਾ ਸ਼ੁਰੂ ਕਰ ਦਿੰਦੇ ਨੇ, ਪਰ ਜੇਕਰ ਉਹ ਰਸਤੇ ਉੱਪਰ ਚੱਲ ਕੇ ਸਫਲ ਹੋ ਜਾਣ ਤਾਂ ਉਹ ਫਿਰ ਸਾਨੂੰ ਦੋਸ਼ ਦੇਣਾ ਸ਼ੁਰੂ ਕਰ ਦਿੰਦੇ ਨੇ, ਅਸੀਂ ਉਹਨਾਂ ਨੂੰ ਸਹੀ ਰਸਤਾ ਨਹੀਂ ਦੱਸਿਆ। ਕਿਉਂਕਿ ਸਭ ਦੇ ਲਈ ਸਫਲਤਾ ਦਾ ਇੱਕ ਹੀ ਤਰੀਕਾ ਨਹੀਂ ਕੰਮ ਨਹੀਂ ਕਰਦਾ। ਇਸ ਲਈ ਕਿਸੇ ਨੂੰ ਵੀ ਆਪਣੀ ਸਫਲਤਾ ਦਾ ਰਸਤਾ ਨਾ ਦੱਸਿਓ ਜਦੋਂ ਤੱਕ ਉਹ ਇਨਸਾਨ ਇਸ ਬਾਰੇ ਜਾਣਨ ਦੇ ਲਈ ਦ੍ਰਿੜਤਾ ਨਾ ਦਿਖਾਵੇ। ਉਹ ਵਿਦਿਆਰਥੀ ਹੁਣ ਗੁਰੂ ਦੀ ਗੱਲ ਚੰਗੀ ਤਰ੍ਹਾਂ ਸਮਝ ਚੁੱਕਿਆ ਸੀ, ਤਾਂ ਉਸਨੇ ਮਨ ਵਿੱਚ ਉਸਨੇ ਆਪਣੇ ਆਪ ਨਾਲ ਵਾਅਦਾ ਕੀਤਾ, ਅੱਜ ਤੋਂ ਬਾਅਦ ਉਹ ਆਪਣੇ ਰਾਜ਼ ਕਿਸੇ ਨੂੰ ਨਹੀਂ ਦੱਸੇਗਾ। ਉਸਨੇ ਗੁਰੂ ਦਾ ਧੰਨਵਾਦ ਕੀਤਾ ਤੇ ਉਹ ਉੱਥੋਂ ਚਲਿਆ ਗਿਆ। ਸੋ ਜਲਦੀ ਮਿਲਦੇ ਹਾਂ। Shayari Sansaar ਚੈਨਲ ਨੂੰ ਸਬਸਕ੍ਰਾਈਬ ਕਰੋ।